ਕੋਈ ਨਹੀਂ, ਚਲੋ ਅੱਜ ਕਿਸੇ ਦਾ ਨਾਮ ਰਹਿ ਵੀ ਗਿਆ ਤਾਂ ਗੁੱਸਾ ਨਾ ਕਰਿਓ, ਅੱਜ ਕੰਮ ਤੱਤਾ ਹੀ ਆ। ਹਾਂ। ਸੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਪੂਰੀ ਹੈ ਜੀ? ਦੇਖੋ, ਹਾਲਾਤ ਇਹ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਅਕਾਲੀ ਆਗੂ ਬਾਪੂ ਜੀ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ, ਪਰਮਿੰਦਰ ਸਿੰਘ ਸੁਹਾਣਾ ਜੀ ਇਸ ਹਲਕੇ ਦੇ ਵਿੱਚ ਦੇ ਜਿਹੜੇ ਇੰਚਾਰਜ ਨੇ, ਉਹਨਾਂ ਦੀ ਸਾਰੀ ਸਤਿਕਾਰਯੋਗ ਇਸ ਹਲਕੇ ਦੀ ਸੰਗਤ, ਯੂਥ ਅਕਾਲੀ ਦਲ ਦੇ ਸਾਰੇ ਜਿਹੜੇ ਆਗੂ ਇੱਥੇ ਪਹੁੰਚਣ ਵਿੱਚ ਕਾਮਯਾਬ ਹੋ ਗਏ ਅਤੇ ਜਿਹੜੇ ਵੀ ਅਕਾਲੀ ਆਗੂ ਜਾਂ ਯੂਥ ਆਗੂ ਰਸਤੇ 'ਚ ਫੜੇ ਗਏ, ਸਾਰਿਆਂ ਦਾ ਧੰਨਵਾਦ। ਗੱਜ ਵੱਜ ਕੇ ਫਤਿਹ ਦੀ ਸਾਂਝ। ਵਾਹਿਗੁਰੂ ਜੀ।